ਨਰਕਪਰੀ ਜ਼ਿੰਦਗੀ ਜਿਉਣ ਲਈ ਹਾਂ ਮਜਬੂਰ ਵੋਟ ਹੋਂ ਤਾਦੀ ਮਿਲੂ ਜਦ ਹੋਵੇਗਾ ਸਾਡੇ ਇਲਾਕੇ ਦੇ ਸੀਵਰੇਜ ਦਾ ਹੱਲ ਗੁਰਦਾਸਪੁਰ ਦੇ ਪਿੰਡ ਕੁਮਾਨ ਦੇ ਦਸ਼ਮੀਸ਼ ਨਗਰ ਦੀਆਂ ਵੱਖ-ਵੱਖ ਗਲੀਆਂ 'ਚ ਗੰਦਾ ਸੀਵਰੇਜ ਦਾ ਪਾਣੀ ਘਰਾਂ ਦੇ ਬਾਹਰ ਖੜਾ ਦੇਖਣ ਨੂੰ ਮਿਲ ਰਿਹਾ ਹੈ ਅਤੇ ਇੱਥੇ ਵਸਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਨਰਕਪਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਅਤੇ ਕਈ ਵਾਰ ਵੀ ਭਾਗ 'ਚ ਸ਼ਿਕਾਇਤ ਕੀਤੀ ਲੇਕਿਨ ਕੋਈ ਹੱਲ ਨਹੀਂ ਹੋਇਆ ਉਥੇ ਸਥਾਨਿਕ ਵਾਸੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਘਰਾਂ ਦੇ ਬਾਹਰ ਸੀਵਰੇਜ ਦਾ ਪਾਣੀ ਹਮੇਸ਼ਾ ਖੜਾ ਰਹਿੰਦਾ ਹੈ ਜਿਸ ਨਾਲ ਜਿੱਥੇ ਉਨ੍ਹਾਂ ਲਈ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਚੁੱਕਿਆ ਹੈ ਅਤੇ ਜਦ ਬਾਹਰ ਜਾਣਾ ਹੋਵੇ ਤਾਂ ਉਸ ਪਾਣੀ ਚੋਂ ਨਿਕਲ ਕੇ ਜਾਣਾ ਪੈਂਦਾ ਹੈ ਅਤੇ ਇੱਥੋਂ ਤੱਕ ਕਿ ਇਸ ਗੰਦਗੀ ਦੀ ਵਜ੍ਹਾ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ ਉੱਥੇ ਸਥਾਨਕ ਵਾਸੀਆਂ ਨੇ ਕਿਹਾ ਕਿ ਇਸ ਵਾਰ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਦਿੱਤਾ ਜਾਵੇਗਾ ਜੇਕਰ ਉਹਨਾਂ ਦੇ ਇਲਾਕੇ ਦੇ ਸੀਵਰੇਜ ਦਾ ਹੱਲ ਨਹੀਂ ਹੁੰਦਾ ਪੰਚਾਇਤ ਮੁੰਡਾਬਾਦ ਕਮਾਨ ਦੀ ਪੰਚਾਇਤ ਜਿੰਦਾਬਾਦ ਸਮਾਨ ਦੇ ਮੈਂ ਕੱਲ 50 ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਪੰਜਾਬ ਸਰਕਾਰ ਜਿੰਦਾਬਾਦ ਗਰੀਬ ਕੀ ਗਰਮੀਏ ਸਿੰਘ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਕਹਿਣਾ ਚਾਹੁੰਦਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਸੁਣਦਾ ਨਾ ਕੋਈ ਮੰਤਰੀ ਸੁਣਦਾ ਨਾ ਕੋਈ ਐਮਐਲ ਸੁਣਦਾ ਤੇ ਨਾ ਕੋਈ ਛੈ ਕਿਸ ਹੁੰਦਾ ਸੈਟਿੰਗ ਨੂੰ ਸਿਰੇ ਫੋਨ ਲਾਇਆ ਐ ਲਮੇ ਕੋ ਗਏ ਸੈਟਰੀ ਨੇ ਫੋਨ ਕਰਤਾ ਵਾ ਅਰ ਸਿਵਰ ਵਾਲੇ ਵੀ ਨਹੀਂ ਇੱਥੇ ਪਾਉਂਦੇ ਕੋਈ ਵੀ ਤੇ ਇਹ ਬੱਚੇ ਪਾਣੀ ਓਦਾਂ ਚੋਚੋ ਕੇ ਪੀ ਜਾਂਦੇ ਡੇਂਗੂ ਬੁਖਾਰ ਹੋਣਾ ਬਿਮਾਰ ਨੇ ਸਕੂਲ ਜਾਣ ਤੋਂ ਤੰਗ ਹੋਏ ਆ ਸਾਰੇ ਤੇ ਇਹੀ ਕਾਕੀ ਅਸੀਂ ਕਿਸੇ ਨੂੰ ਬੋਲ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ਼ ਨਾ ਖੜੂਗਾ ਅਸੀਂ ਧਰਨਾ ਵੀ ਲਾਵਾਂਗੇ ਸਰੇ ਚੌਂਕ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵਾਹਿਗੁਰੂ ਜੀ ਕੀ ਫਤਿਹ ਬੇਬਦੀ ਕੀ ਕੀ ਜਾਂਦੀ ਆ ਕਿ ਘਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਪਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਵੋਟਾਂ ਲੈਣ ਆ ਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ ਮਾਰ ਕੇ ਭਜਾਉਣਾ ਹਦਕਾ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਨਹੀਂ ਅਸੀਂ ਵੋਟ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਆ ਇਹ ਕਰਕੇ ਲਈ ਹੀ ਬੇਨਤੀ ਕਰਦੇ ਆ ਕਿ ਪਾਣੀ ਦਾ ਨਿਕਾਸ ਕੀਤਾ ਜਾਵੇ। ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਬੋਟ ਸਾਡੀ ਖੁੰ ਨੂੰ ਹੀ ਜਾਊਗੀ। ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਥੋਂ ਕੱਢਿਆ ਜਾਵੇ। ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ। ਬੇਨਤੀ ਕੀਤੀ ਜਾਂਦੀ ਹੈ ਕਿ ਜੇ ਘਰੇ ਪਾਣੀ ਦਾ ਨਿਕਾਸ ਨਾ ਹੋਇਆ ਇਹ ਬਾਸ ਅਡੇ ਹੀ ਧਰਨਾ ਲਾਵਾਂਗੇ ਅਸੀਵਰਜ ਬੋਰ ਪਰ ਸਿਗਰਟ ਸਿਗਰਟ ਮੋਰਡ ਦੇ ਵਿਰੋਧ ਦੇ ਵਿਰੋਧ ਸਿਗਰਟ ਸਿਗਰਟ ਸੋਡ ਦੇ ਵਿਰੋਧ ਅਸੀਂ ਧਰਨਾ ਲਾਵਾਂਗੇ ਇਹ ਕਰਕੇ ਇਹ ਸਾਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਜੋ ਵੀ ਆ ਜਨਤਕ